ਹਾਂ ਜੀ ਕੀ ਕਹਿਣਾ ਚਾਹੋਗੇ ਪਿਛਲੇ ਕਰੀਬ 10-12 ਦਿਨ ਪਹਿਲਾਂ ਪੱਤਰਕਾਰਾਂ ਦੇ ਉੱਤੇ ਕੁਝ ਵੱਦੋ ਲਾਡੀ ਚਾਰਜ ਕੀਤਾ ਗਿਆ ਸੀ ਤੇ ਸਰਕਾਰ ਭਾਈਚਾਰੇ ਵੱਲੋਂ ਇੱਕ ਦਰਖਾਸਤ ਵੀ ਐਸਐਸਪੀ ਸਾਹਿਬ ਨੂੰ ਦਿੱਤੀ ਗਈ ਸੀ ਕਾਰਵਾਈ ਕਰਨ ਲਈ ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਇਹ ਇੱਕ ਇਲੈਕਸ਼ਨ ਜਿਹੜੀ ਆ 2 ਤਰੀਕ ਵਾਲੀ ਰੱਦ ਹੋਈ ਸੀਗੀ ਉਹ 4 ਤਰੀਕ ਨੂੰ ਇਲੈਕਸ਼ਨ ਹੋਈ ਸੀ ਉਸ ਇਲੈਕਸ਼ਨ ਦੇ ਵਿੱਚ ਸਾਡਾ ਪੱਤਰਕਾਰ ਭਾਈਚਾਰਾ ਜਿਹੜਾ ਵਾ ਕਵਰੇਜ ਕਰਨ ਵਾਸਤੇ ਗਿਆ ਸੀ ਜਿੱਥੇ ਪ੍ਰਸ਼ਾਸਨ ਨੇ ਰੱਜ ਕੇ ਕਾਨੂੰਨ ਦੀਆਂ ਧੱਗੀਆਂ ਡਾਈਆਂ ਔਰ ਸਾਡੇ ਪੱਤਰਕਾਰ ਭਾਈਚਾਰੇ ਨੂੰ ਤੇ ਜਿਹੜਾ ਉਹ ਕੈਂਡੀਡੇਟ ਸੀ ਜਿਹਦੀ ਵਾਈਫ ਕੈਂਡੀਡੇਟ ਸੀ ਉਹਨੂੰ ਉੱਥੇ ਕੁੱਟਿਆ ਗਿਆ ਔਰ ਪੱਤਰਕਾਰਾਂ ਦੇ ਨਾਲ ਬਹੁਤ ਹੀ ਬਦਸ਼ਲੂ ਕੀਤਾ ਉਹਨਾਂ ਨੂੰ ਉੱਥੋਂ ਕੱਢਣ ਦੀ ਕੋਸ਼ਿਸ਼ ਕੀਤੀ ਇੱਥੋਂ ਤੱਕ ਕਿ ਸਾਡੇ 3-4 ਪੱਤਰਕਾਰਾਂ ਨੂੰ ਕੁੱਟਿਆ ਗਿਆ ਨਾਲੇ ਉਹਨਾਂ ਦੇ ਜਿਹੜੇ ਫੋਨ ਤੋੜੇ ਗਏ ਫੋਨ ਖੋਏ ਗਏ ਅਸੀਂ ਉਹ 6 ਤਰੀਕ ਨੂੰ ਐਸਐਸਪੀ ਸਾਹਿਬ ਨੂੰ ਸਾਰੇ ਪੱਤਰਕਾਰ ਭਾਈਚਾਰੇ ਨੇ ਇਕੱਠੇ ਹੋ ਕੇ ਦਰਖਾਸਤ ਦਿੱਤੀ ਸੀ ਔਰ ਸਾਨੂੰ ਇਹ ਵਿਸ਼ਵਾਸ ਦਿਵਾਇਆ ਗਿਆ ਸੀਗਾ ਕਿ ਡੀਐਸਪੀ ਸਾਹਿਬ ਜਿਹੜੇ ਨੇ ਉਹ ਬਦਲ ਕੱਤੇ ਨੇ ਔਰ ਐਸਐਚਓ ਜਿਹੜੇ ਆ ਉਹਨਾਂ ਤੋਂ ਵੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ ਤੇ ਸਾਨੂੰ ਕਿਹਾ ਗਿਆ ਕਿ ਵੀ ਜਾ ਉਹਨਾਂ ਦੇ ਵਿਰੇ ਸਬੂਤ ਆ ਸਾਰੇ ਇਕੱਠੇ ਕਰਕੇ ਇੱਕ ਯੂਐਸਪੀ ਦੇ ਵਿੱਚ ਪਾ ਕੇ ਸਾਨੂੰ ਦੇ ਦਿਓ ਤੇ ਅਸੀਂ ਰਿਪੋਰਟ ਬਣਾ ਕੇ ਉਹਨਾਂ ਦੇ ਉੱਤੇ ਕਾਰਵਾਈ ਕਰਾਂਗੇ ਔਰ ਮੈਂ ਇੱਥੇ ਦੱਸਣਾ ਇਹ ਚੋਣਾਵਾ ਵੀ ਜਾਂ ਕੇ ਇਹ ਪੱਤਰਕਾਰ ਤੇ ਕਾਰਵਾਈ ਕਰਨੀ ਹੋਵੇ ਜਾਂ ਕੇ ਹੋਰ ਨਾਰਮਲ ਬੰਦੇ ਦੇ ਉੱਤੇ ਕਾਰਵਾਈ ਕਰਨੀ ਹੋਵੇ ਤੇ ਨਾ ਤੇ ਪੁਲਿਸ ਕੋਈ ਇਨਕੁਆਇਰੀ ਕਰਦੀ ਆ ਨਾ ਉਹਨਾਂ ਨੂੰ ਪੁੱਛਦੀ ਗੱਛਦੀ ਉਹਨਾਂ ਦਾ ਪੱਖ ਵੀ ਨਹੀਂ ਸੁਣਿਆ ਜਾਂਦਾ ਸਿੱਧਾ ਪਰਚਾ ਦਰਜ ਕੀਤਾ ਜਾਂਦਾ ਤੇ ਜਦੋਂ ਇਹਨਾਂ ਦੇ ਮਹਿਕਮੇ ਦੀ ਕੋਈ ਗੱਲ ਆਉਂਦੀ ਆ ਉਦੋਂ ਇਹ ਮਤਲਬ ਇਸੇ ਤਰ੍ਹਾਂ ਇਨਕੁਆਇਰੀ ਕਰਾਂਗੇ ਵੀ ਪੁੱਠਾ ਜੱਟ ਕੇ ਸਾਰੇ ਪੰਜਾਬ ਦੇ ਵਿੱਚ ਇਹ ਗੱਲ ਦਾ ਪਤਾ ਵਾ ਕਿ ਉਹਦਾ ਬਹੁਤ ਇਹਨਾਂ ਨੇ ਸਰਕਾਰ ਨੇ ਰੜ ਕੇ ਤੇ ਪ੍ਰਸ਼ਾਸਨ ਨੇ ਰੜਕੇ ਧੱਕੇਸ਼ਾਹੀ ਕੀਤੀ ਆ ਅੱਜ ਉਦੋਂ ਸਬੰਧ ਵਿੱਚ ਇੱਥੇ ਮੀਟਿੰਗ ਰੱਖੀ ਗਈ ਸੀ ਸਾਡਾ ਪੱਤਰਕਾਰ ਭਾਈਚਾਰਾ ਇਕੱਠਾ ਆ ਔਰ ਇਹ ਪ੍ਰਸ਼ਾਸਨ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਜਾਂ ਤਾਂ ਉਹਨਾਂ ਦੇ ਉੱਤੇ ਬਣਦੀ ਜਿਹੜੀ ਕਾਰਵਾਈ ਕੀਤੀ ਜਾਵੇ ਨਹੀਂ ਤੇ ਪੱਤਰਕਾਰ ਭਾਈਚਾਰਾ ਜਿਹੜਾ ਇੱਕ ਵੱਡਾ ਸੰਘਰਸ਼ ਜਿਹੜਾ ਵਿੱਢਣ ਨੂੰ ਜਾ ਰਿਹਾ ਕਹਿਣਾ ਚਾਹੁੰਦੇ ਆ ਅੱਜ ਮੀਟਿੰਗ ਹੋਈ ਪੱਤਰਕਾਰਾਂ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਰਨਤਾਰਨ ਸ਼ਹਿਰ ਦੇ ਵਿੱਚ 10 ਸਾਲਾਂ ਬਾਅਦ ਨਗਰ ਨਿਗਮ ਦੀ ਚੋਣ ਹੁੰਦੀ ਏ ਸਾਰੀਆਂ ਵਾਰਡਾਂ ਦੇ ਵਿੱਚ ਚੋਣ ਹੋ ਜਾਂਦੀ ਏ ਤਿੰਨ ਵਾਰਡ ਦੀ ਜਿਹੜੀ ਚੋਣ ਹੈ ਉਹ ਰੱਦ ਹੋ ਜਾਂਦੀ ਏ ਕਿਸੇ ਕਾਰਨ ਕਰਕੇ ਉਹ ਰੱਦ ਹੁੰਦੀ ਏ ਉਹ ਦੁਬਾਰਾ ਜਿਹੜੀ ਚੋਣ ਹੈ ਉਹ 4 ਤਰੀਕ ਨੂੰ ਹੁੰਦੀ ਏ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਡਾਕਟਰ ਕਸ਼ਮੀਰ ਸਿੰਘ ਸੋਲ ਜੀ ਉਹਨਾਂ ਦੀ ਜਿਹੜੀ ਪਤਨੀ ਹੈ ਉਹ ਵੀ ਤਿੰਨ ਵਾਰਡ ਦੇ ਵਿੱਚ ਜਿਹੜੀ ਚੋਣ ਲੜਦੇ ਨੇ ਤੇ ਜਿਹੜੇ ਆਜ਼ਾਦ ਉਮੀਦਵਾਰ ਹੈ ਉਹ ਵੀ ਚੋਣ ਉੱਥੇ ਲੜਦੇ ਨੇ ਜਾਦਵਿੰਦਰ ਚਾਹਲ ਦੀ ਵੀ ਪਤਨੀ ਜਿਹੜੀ ਆ ਆਜ਼ਾਦ ਉਮੀਦਵਾਰ ਵਜੋਂ ਜਿਹੜੀ ਚੋਣ ਦੇ ਚੋਣ ਮੈਦਾਨ ਦੇ ਵਿੱਚ ਹੈ ਵਧਾਇਕ ਡਾਕਟਰ ਕਸ਼ਮੀਰ ਸਿੰਘ ਸੋਲ ਨੇ ਆਪਣਾ ਤੰਤਰ ਜੰਤਰ ਮੰਤਰ ਜੋ ਵੀ ਆ ਉਹ ਸਾਰਾ ਚੋਣ ਜਿੱਤਣ ਵਾਸਤੇ ਝੋਕ ਦਿੱਤਾ ਇੱਥੋਂ ਤੱਕ ਤੇ ਪ੍ਰਸ਼ਾਸਨ ਨੂੰ ਵੀ ਗੁੰਡਿਆਂ ਵਾਲਾ ਜਿਹੜਾ ਰੋਲ ਉੱਤੇ ਅਦਾ ਕਰਨਾ ਪਿਆ ਕਿਉਂ ਕਰਨਾ ਪਿਆ ਕਿਉਂਕਿ ਵਧਾਇਕ ਦੇ ਬੋਲ ਪਗਾਉਣੇ ਸੀ ਉੱਥੇ ਜਦੋਂ ਜਾਲੀ ਵੋਟਾਂ ਜਿਹੜੀਆਂ ਪੁਗਤਾਈਆਂ ਜਾਂਦੀਆਂ ਨੇ ਜਦੋਂ ਪੱਤਰਕਾਰ ਦਿਖਾਉਂਦੇ ਨੇ ਕਿ ਆਹ ਜਿਹੜੀਆਂ ਜਾਲੀ ਵੋਟਾਂ ਨੇ ਇਹ ਕਿਉਂ ਪੁਗਤਾਈਆਂ ਜਾਂਦੀਆਂ ਨੇ ਤਾਂ ਸਿਟੀ ਡੀਐਸਪੀ ਕਮਲ ਮੀਤ ਜੀ ਕਹਿੰਦੇ ਮੈਂ ਕੀ ਕਰਾਂ ਮੈਂ ਕੀ ਕਰ ਸਕਦਾ ਹਾਂ ਚੱਲੋਂ ਤੋਂ ਜਿੱਦਾਂ ਚੱਲਣ ਡਿਆ ਏ ਅਸੀਂ ਕੱਲੇ-ਕੱਲੇ ਜਿਹੜੇ ਵੀ ਜਾਲੀ ਵੋਟ ਪਾਉਂਦੇ ਸੀ ਉਹਦੀ ਵੀਡੀਓ ਬਣਾਈ ਜਦੋਂ ਇਹੋ ਜਿਹੀਆਂ ਗੱਲਾਂ ਉੱਥੇ ਹੋਈਆਂ ਤਾਂ ਪੱਤਰਕਾਰ ਪੱਤਰਕਾਰ ਜਿੰਨੇ ਵੀ ਪੱਤਰਕਾਰ ਭਾਈਚਾਰਿਆਂ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਕਿ ਇਹਨੂੰ ਜੈਲੋ ਕਾਰਡ ਪੁੱਛਣਾ ਸ਼ੁਰੂ ਕਰ ਦਿੱਤਾ ਕਿਸੇ ਨੂੰ ਕੁਝ ਪੁੱਛਣਾ ਸ਼ੁਰੂ ਕਰ ਦਿੱਤਾ ਤਦ ਜਦੋਂ ਸਮਾਂ ਥੋੜਾ ਜਾਂ ਨਜ਼ਦੀਕ ਆਉਂਦਾ ਗਿਆ ਕਿਉਂਕਿ 4 ਵਜੇ ਦੇ ਨਾਲ ਜਿਹੜੀ ਚੋਣ ਸੀ ਉਹ ਸਮਾਪਤ ਹੋਣੀ ਸੀ ਸਮਾਂ ਨਜ਼ਦੀਕ ਹੋ ਗਿਆ ਤਾਂ ਕੁਝ ਅੱਧਾ ਪੌਣਾ ਘੰਟਾ ਪਹਿਲਾਂ ਇਹਨਾਂ ਨੇ ਉੱਥੇ ਜਾਦਵਿੰਦਰ ਚਾਹਲ ਜਿਹੜਾ ਜਿਨ੍ਹਾਂ ਦੀ ਪਤਨੀ ਉਮੀਦਵਾਰ ਸੀ ਤਾਂ ਉਹਦੇ ਗੱਲ ਪੈ ਗਏ ਉੱਥੇ ਪੱਤਰਕਾਰ ਭਾਈਚਾਰੇ ਤੇ ਲਾਠੀ ਚਾਰਜ ਕਰਨਾ ਸ਼ੁਰੂ ਕਰ ਦਿੱਤਾ ਮੋਬਾਈਲ ਖੋਣੇ ਸ਼ੁਰੂ ਕਰ ਦਿੱਤੇ ਤਾਂ ਜਦੋਂ ਮੇਰੇ ਵੱਲ ਆਏ ਤਾਂ ਐਸ ਐਚ ਓ ਗੁਰਚਰਨ ਸਿੰਘ ਨੇ ਕਿਹਾ ਕਿ ਬਾਬੇ ਨੇ ਬੰਦੇ ਮਰਵਾ ਦੇਣੇ ਆ ਤਾਂ ਡੀ ਐਸ ਪੀ ਕਮਲमीत ਨੇ ਮੇਰੇ ਦਿਮਾਲੇ ਨੂੰ ਹੱਥ ਪਾਉਂਦੇ ਹੋਏ ਬਾਅਦ ਦੇ ਵਿੱਚ ਕਾਲਰ ਤੋਂ ਫੜ ਕੇ ਬਾਹਰ ਤੱਕ ਛੱਡਣਾ ਆਏ ਤਾਂ ਉੱਥੇ ਹੋਰ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਹੀ ਜਿਹੜੇ ਮੇਰੇ ਵੱਲ ਭੱਜੇ ਨੇ ਤੇ ਬਾਅਦ ਦੇ ਵਿੱਚ ਹੁਣ ਕਹਿੰਦੇ ਨੇ ਕਿ ਅਸੀਂ ਉੱਥੇ ਮੌਜੂਦ ਨਹੀਂ ਸੀ ਸੋ ਪੱਤਰਕਾਰ ਭਾਈਚਾਰ ਕਿਉਂਕਿ ਆਪਾਂ ਅਕਸਰ ਹੀ ਸਾਰੇ ਕਹਿੰਨੇ ਆ ਕਿ ਲੋਕਤੰਤਰ ਦਾ ਚੌਥਾ ਥੰਮ ਹੈ ਪੱਤਰਕਾਰ ਭਾਈਚਾਰਾ ਤੇ ਅੱਜ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਸਭ ਤੋਂ ਵੱਧ ਜੇ ਖਤਰਾ ਆ ਨਾ ਉਹ ਪੱਤਰਕਾਰ ਭਾਈਚਾਰੇ ਤੇ ਖਤਰਾ ਹੈ ਕਿਉਂਕਿ ਅਜੇ ਤੱਕ ਚਾਹੇ ਕਾਲੀ ਦਲ ਚਾਹੇ ਕਾਂਗਰਸ ਚਾਹੇ ਹੋਰ ਵੀ ਸਰਕਾਰਾਂ ਜਿਹੜੀਆਂ ਸੱਤਾ ਦਾ ਨਿਗ ਮਾਨ ਚੁੱਕੀਆਂ ਸੀ ਪਰ ਪੱਤਰਕਾਰਾਂ ਤੇ ਉਹਨਾਂ ਨੇ ਹੱਥ ਨਹੀਂ ਸੀ ਪਾਇਆ ਪਰ ਇਸ ਪਾਰਟੀ ਨੇ ਆਮ ਆਦਮੀ ਪਾਰਟੀ ਨੇ ਪੱਤਰਕਾਰਾਂ ਦੇ ਗਲੇ ਨੂੰ ਹੱਥ ਪਾਉਣਾ ਉਹਨਾਂ ਤੇ ਲਾਠੀ ਚਾਰਜ ਕਰਨਾ ਤੇ ਉਹਨਾਂ ਦੀ ਜਿਹੜੀ ਵਾਜਤ ਪਾਉਣੀ ਕਿਹਾ ਜਾਂਦਾ ਹੈ ਕਿ ਜਿਹੜੀ ਸਾਡੀ ਸਰਕਾਰ ਉਹ ਕਿਸੇ ਦੇ ਨਾਲ ਧੱਕਾ ਨਹੀਂ ਕਰਦੀ ਕੀ ਇਹ ਕੀ ਆ ਜੋ ਪੱਤਰਕਾਰਾਂ ਤੇ ਹੋਇਆ ਉਹ ਧੱਕਾ ਨਹੀਂ ਆ ਜੋ ਆਜ਼ਾਦ ਉਮੀਦਵਾਰ ਦੀ ਕੁੱਟਮਾਰ ਹੁੰਦੀ ਹੈ ਉਹਦੀ ਪਾਗ ਉਤਾਰ ਦਿੱਤੀ ਜਾਂਦੀ ਹੈ ਤੇ ਲਖਣ ਜਿੱਤਣ ਵਾਸਤੇ ਜਿਹੜੀ ਆਮ ਦੀ ਇੱਕ ਲਖਣੀ ਇੱਕ ਐਮਸੀ ਦੀ ਇੱਕ ਐਮਐਲਏ ਨੂੰ ਆਮ ਦੇ ਲਖਣ ਜਿਤਨ ਵਾਸਤੇ ਪੂਰਾ ਜਿਹੜਾ ਜਾਮ ਧਾਮ ਔਲਾਦ ਦਿੱਤਾ ਇੱਥੋਂ ਤੱਕ ਕੇ ਪਤਾ ਨਹੀਂ ਖਰੀਦੇ ਹੋ ਜਿਹੜੇ ਗੁੰਡੇ ਸੀ ਉੱਥੇ ਇੰਨੇ ਸਦਲ ਘਟੋ ਘਟ ਹਜ਼ਾਰ 2000 ਦੇ ਕਰੀਬ ਉੱਥੇ ਜਿਹੜੇ ਲੋਕ ਸੀ ਉਹ ਮੌਜੂਦ ਸੀ ਤੇ ਇੱਥੋਂ ਤੱਕ ਕੇ ਪ੍ਰਸ਼ਾਸਨ ਵੀ ਉਹਨਾਂ ਦੇ ਗਾੜੀ ਅੱਗੇ ਗੋਡੇ ਟੇਕ ਚੁੱਕਾ ਸੀ ਕੀ ਗੱਲ ਜਦੋਂ ਡੀਐਸਪੀ ਨੂੰ ਪਤਾ ਲੱਗਦਾ ਕਿ ਬਾਹਰ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਬੰਦੇ ਆ ਚੁੱਕੇ ਨੇ ਇੱਥੇ ਮਾਹੌਲ ਵਿਗੜ ਸਕਦਾ ਹੈ ਕਿ ਉਹ ਐਸਐਸਬੀ ਸਾਹਿਬ ਨੂੰ ਇਤਲਾ ਨਹੀਂ ਕਰ ਸਕਦੇ ਸੀ ਹੋਰ ਫੋਰਸ ਨਹੀਂ ਬੁਲਾ ਸਕਦੇ ਸੀ ਪਰ ਇਹ ਸਾਰੀ ਮਿਲੀਭੁਗਤ ਹੋਣ ਦੇ ਕਾਰਨ ਉੱਥੇ ਸਾਰਾ ਕੁਝ ਵਾਪਰਿਆ ਇਹ ਪੁਲਿਸ ਨੂੰ ਵੀ ਪਤਾ ਸੀ ਇਹ ਜਿਹੜੇ ਬਾਹਰ ਖਲੋਤੇ ਗੁੰਡਿਆਂ ਨੂੰ ਵੀ ਪਤਾ ਸੀ ਤੇ ਇਤੋਂ ਤੱਕ ਜਿਹੜਾ ਵਿਧਾਇਕ ਉਹਨੇ ਤੇ ਸਾਰੀ ਗੇਮ ਰਚੀ ਹੋਈ ਸੀ ਉਹਨੂੰ ਵੀ ਇਹ ਸਾਰਾ ਪਤਾ ਸੀ ਇਸ ਕਰਕੇ ਅਸੀਂ ਸਾਰੇ ਪੱਤਰਕਾਰ ਭਾਈਚਾਰੇ ਨੇ ਰਲ ਕੇ 5 ਤਰੀਕ ਜਾਂ 6 ਤਰੀਕ ਦੇ ਕਰੀਬ ਅਸੀਂ ਇੱਕ ਦਰਖਾਸਤ ਐਸਐਸਪੀ ਸਾਹਿਬ ਨੂੰ ਪੇਸ਼ ਹੋ ਕੇ ਦਿੱਤੀ ਜਦੋਂ ਤੇ ਉਹਨਾਂ ਨੇ ਕਿਹਾ ਕਿ ਇਹਤੇ ਜਲਦੀ ਹੀ ਅਮਲ ਕੀਤਾ ਜਾਵੇਗਾ ਪਰ 10 12 ਦਿਨ ਬੀਤਣ ਦੇ ਬਾਵਜੂਦ ਵੀ ਸਾਡੀ ਦਰਖਾਸਤੇ ਕੋਈ ਵੀ ਅਮਲ ਨਹੀਂ ਕੀਤਾ ਗਿਆ ਅਸੀਂ ਇੱਕ ਚੇਤਾਵਨੀ ਦਿੰਦੇ ਹਾਂ ਪੱਤਰਕਾਰ ਭਾਈ ਚਾਰੇ ਵੱਲ ਸਾਡੇ ਨਾਲ ਸਮੂਹ ਜੜੀਆਂ ਜਥੇਬੰਦੀਆਂ ਨੇ ਚਾਹੇ ਸਮਾਜਿਕ ਚਾਹੇ ਗੈਰ ਸਮਾਜਿਕ ਚਾਹੇ ਧਾਰਮਿਕ ਚਾਹੇ ਗੈਰਤਾ ਧਾਰਮਿਕ ਸਾਰੀਆਂ ਜਥੇਬੰਦੀਆਂ ਸਾਡੇ ਟੱਚ ਵਿੱਚ ਹੈ ਜੇ ਸਾਨੂੰ ਇਨਸਾਫ ਨਾ ਮਿਲਿਆ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਜਿਹੜਾ ਸੰਗਰਾਸ ਅਸੀਂ ਵਿੱਡਾਂਗੇ ਤਾਂ ਫਿਰ ਪਤਾ ਲੱਗ ਜਾਊਗਾ ਕਿ ਪੱਤਰਕਾਰਾਂ ਦੀ ਤਾਕਤ ਕੀ ਹੈ ਪ੍ਰਸ਼ਾਸਨ ਨੂੰ ਵੀ ਲੱਗ ਜਾਊ ਪਤਾ ਤੇ ਮੌਜੂਦਾ ਸਰਕਾਰ ਨੂੰ ਵੀ ਪਤਾ ਲੱਗ ਜਾਊਗਾ ਕਿ ਪੱਤਰਕਾਰ ਭਾਈ ਚਾਰੇ ਦੇ ਨਾਲ ਪੰਗਾ ਕਿੱਦਾਂ ਲੈਣਾ ਹੈ ਸੋ ਇੰਨੀਆਂ ਕੁ ਬੇਨਤੀਆਂ ਮੇਰੀਆਂ ਪ੍ਰਵਾਨ ਕਰਨੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਹੜਾ ਕੀ ਕਹਿੰਦਾ ਜਾਓਗੇ 2022 ਦੇ ਵਿੱਚ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਵਾਅਦਾ ਕੀਤਾ ਸੀ ਇੱਕ ਬਦਲਾਅ ਦਾ ਇਹ ਬਦਲਾਅ ਇੱਕ ਐਸਾ ਆਇਆ ਹੈ ਕਿ ਪੱਤਰਕਾਰ ਜੁਨੀਅਨ ਜਿਹੜਾ ਚੌਥਾ ਸਮਾਜ ਦਾ ਥਾਮਿਆ ਉਹਨੂੰ ਹੀ ਡੇਗਣਾ ਸ਼ੁਰੂ ਕਰ ਦਿੱਤਾ ਹੈ ਆਮ ਆਦਮੀ ਪਾਰਟੀ ਨੇ ਅਕਸਰ ਕਹਿੰਦੇ ਸੀ ਕਿ ਅਸੀਂ ਦੂਜੀਆਂ ਸਰਕਾਰਾਂ ਵਾਂਗ ਧੱਕੇ ਨਹੀਂ ਕਰਾਂਗੇ ਪਰ ਇਹ ਜਿਹੜਾ ਚੌਥਾ ਥਾਮਿਆ ਜਿਹੜਾ ਸੱਚਾਈ ਲੋਕਾਂ ਦੇ ਸਾਹਮਣੇ ਲਿਆਉਂਦਾ ਹੈ ਮੀਡੀਆ ਉਹਨਾਂ ਨੂੰ ਹੀ ਡੇਗਣਾ ਸ਼ੁਰੂ ਕਰ ਦਿੱਤਾ ਜਿਤਨਾ ਪਿਛਲੇ ਦਿਨੀਂ 10 ਨੰਬਰ ਵਾਰਡ ਵਿੱਚ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਲ ਦੀ ਪਤਨੀ ਜਿਹੜੀ ਐਮਸੀ ਖਲੋਤੀ ਸੀ ਉਹ ਚੋਣ ਜਿੱਤਣ ਵਾਸਤੇ ਇਹਨਾਂ ਨੇ ਹਰ ਹਿਲਾ ਕੀਤਾ ਪੱਤਰਕਾਰ ਭਾਈਚਾਰੇ ਨੂੰ ਖਰੀਦਣ ਦੀ ਵੀ ਕੋਸ਼ਿਸ਼ ਕੀਤੀ ਗਈ ਪਰ ਜਦੋਂ ਪੱਤਰਕਾਰ ਭਾਈਚਾਰਾ ਨਹੀਂ ਵਿਕਿਆ ਤਾਂ ਪੁਲਿਸ ਦੀ ਗੁੰਡਾਗਰਦੀ ਦੇ ਨਾਲ ਪੱਤਰਕਾਰ ਭਾਈਚਾਰੇ ਦੇ लाਠੀ ਚਾਰਜ ਕੀਤਾ ਗਿਆ ਗੁੰਡਾਗਰਦੀ ਕੀਤੀ ਗਈ ਆਮ ਆਦਮੀ ਦੇ ਪਾਰਟੀ ਦੇ ਵਰਕਰ ਉੱਥੇ ਗੁੰਡਾਗਰਦੀ ਕਰਦੇ ਗਏ ਉਮੀਦਵਾਰਾਂ ਦੇ ਗਲ ਪਏ ਉੱਥੇ ਪੱਤਰਕਾਰਾਂ ਦੇ ਵੀ ਗਲ ਪਏ ਮੋਬਾਈਲ ਤੋੜੇ ਗਏ ਤਾ ਉਸ ਲਈ ਉਸ ਦੇ ਸਾਰੇ ਸਬੰਧ ਵਿੱਚ ਅਸੀਂ ਦਰਖਾਸਤ ਐਸਐਸਪੀ ਸਾਹਿਬ ਨੂੰ ਦਿੱਤੀ ਸੀ ਸਮੂਹ ਪੱਤਰਕਾਰ ਭਾਈਚਾਰੇ ਨੇ ਸਾਰੀਆਂ ਜੁਨੀਅਨਾਂ ਨਾਲ ਕੇ ਸਾਰੀ ਜੁਨੀਅਨ ਛੱਡ ਗਏ ਸਮੂਹ ਪੱਤਰਕਾਰ ਭਾਈਚਾਰਾ ਇੱਕ ਹੋਇਆ ਤਾਂ ਐਸਐਸਪੀ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਜਲਦੀ ਹੀ ਕੋਈ ਕਾਰਵਾਈ ਕਰਾਂਗੇ ਪਰ ਅੱਜ 15 ਦਿਨ ਬੀਤ ਜਾਣ ਦੇ ਬਾਵਜੂਦ ਵੀ ਸਾਨੂੰ ਇਹ ਪੂਰਾ ਭਰੋਸਾ ਹੋ ਗਿਆ ਕਿ ਆਮ ਆਦਮੀ ਪਾਰਟੀ ਦੇ ਖਿਲਾਫ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕਰਨੀ ਸਾਨੂੰ ਵੱਡਾ ਸੰਗਰਸ਼ ਵਿੜਨਾ ਪਊਗਾ ਮੈਂ ਹੱਥ ਜੋੜ ਕੇ ਅਪੀਲ ਕਰਦਾ ਹਾਂ ਕਿਸਾਨ ਜੁਨੀਅਨ ਦੇ ਆਗੂਆਂ ਨੂੰ ਜਿੰਨੇ ਵੀ ਸੰਸਥਾਵਾਂ ਨੇ ਕਿ ਪੱਤਰਕਾਰ ਭਾਈਚਾਰੇ ਦਾ ਸਾਥ ਦਿਓ ਕਿਉਂਕਿ ਜੇ ਚੌਥਾ ਥੰਮ ਡਿੱਗ ਪਿਆ ਤਾਂ ਇਹਨਾਂ ਦੀ ਗੁੰਡਾਗਰਦੀ ਹੋਰ ਵੱਧ ਜੂਗੀ ਜੇਕਰ ਸਾਨੂੰ ਇਨਸਾਫ ਨਾ ਮਿਲਿਆ ਤੇ ਸੜਕਾਂ ਤੇ ਸੰਗਠਨ ਵੱਡਾ ਵਿੱਡਾਂਗੇ ਤਾਂ ਸਮੂਹ ਜਸੇ ਬੰਦਿਆਂ ਨੂੰ ਲੈ ਕੇ ਪੂਰੇ ਪੰਜਾਬ 'ਤੇ ਰੋਧ ਪ੍ਰਦਰਸ਼ਨ ਕਰਾਂਗੇ ਤਾਂ ਇਹਨਾਂ ਦੇ ਪੁਤਲੇ ਵੀ ਫੁਕੇ ਜਾਣਗੇ